ਰੋਪੜ ਦੇ ਵਿੱਚ ਵੱਖ-ਵੱਖ ਦੁਕਾਨਾਂ ਦੇ ਵਿੱਚ ਰਾਤ ਸਮੇਂ ਚੋਰੀਆਂ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਭੱਠਾ ਸਾਹਿਬ ਚੌਂਕ ਦੇ ਨਜ਼ਦੀਕ ਜੇ ਐਸ ਮੋਬਾਈਲ ਨਾਮ ਦੀ ਦੁਕਾਨ ਦੇ ਵਿੱਚ ਬੀਤੀ ਰਾਤ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਇਸ ਦੁਕਾਨ ਦੇ ਵਿੱਚ ਚੋਰ ਕੇਵਲ ਤਿੰਨ ਮਿੰਟ ਵਿੱਚ ਚੋਰੀ ਕਰਕੇ ਚਲੇ ਜਾਂਦੇ ਹਨ। ਸੀਸੀਟੀਵੀ ਕੈਮਰੇ ਦੀ ਫੁਟੇਜ ਤੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਚੋਰ ਸਵੇਰੇ ਤੜਕੇ ਚਾਰ ਵੱਜ ਕੇ ਸਤਵੰਜਾ ਮਿੰਟ ਅਤੇ ਸੈਂਤੀ ਸੈਕਿੰਡ ਦੇ ਉੱਪਰ ਦੁਕਾਨ ਦੇ ਅੰਦਰ ਦਾਖਲ ਹੁੰਦੇ ਹਨ ਅਤੇ ਲਗਭਗ ਪੰਜ ਵੱਜ ਕੇ ਤੀਹ ਸਕਿੰਟ ਤੇ ਚੋਰੀ ਕਰਕੇ ਦੁਕਾਨ ਤੋਂ ਚਲੇ ਜਾਂਦੇ ਹਨ। ਹੁਣ ਤੁਸੀਂ ਇਸ ਚੋਰੀ ਦੀ ਤਿੰਨ ਮਿੰਟ ਦੀ ਪੂਰੀ ਸੀਸੀਟੀਵੀ ਫੁਟੇਜ ਦੇਖੋ ਕਿ ਕਿਸ ਤਰ੍ਹਾਂ ਚੋਰਾਂ ਦੇ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ।